ਪੰਜਾਬ ਦੇ ਪੁੱਤਰ ਸ਼ੁਭਮਨ ਗਿੱਲ ਨੇ ਓਵਲ ਕ੍ਰਿਕਟ ਟੈਸਟ ਮੈਚ ਜਿੱਤ ਕੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਉਹ ਓਵਲ ਟੈਸਟ ਜਿੱਤਣ ਵਾਲਾ ਤੀਜਾ ਭਾਰਤੀ ਕਪਤਾਨ ਬਣ ਗਿਆ ਹੈ। ਇਸ ਤੋਂ ਪਹਿਲਾਂ ਅਜੀਤ ਵਾਡੇਕਰ ਦੀ ਕਪਤਾਨੀ ਹੇਠ ਭਾਰਤ ਨੇ ਅਗਸਤ 1971 'ਚ ਇੰਗਲੈਂਡ ਨੂੰ 4 ਵਿਕਟਾਂ ਨਾਲ ਹਰਾਇਆ ਸੀ। ਇਸ ਤੋਂ ਬਾਅਦ ਅਗਲੀ ਜਿੱਤ ਸਤੰਬਰ 2021 'ਚ ਪ੍ਰਾਪਤ ਹੋਈ, ਜਦੋਂ ਵਿਰਾਟ ਕੋਹਲੀ ਕਪਤਾਨ ਸਨ ਅਤੇ ਇੰਗਲੈਂਡ ਨੂੰ 157 ਦੌੜਾਂ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਐਂਡਰਸਨ ਤੇਂਦੁਲਕਰ ਟਰਾਫੀ ਦੇ ਪੰਜਵੇਂ ਟੈਸਟ ਮੈਚ ਵਿੱਚ ਭਾਰਤ ਦੀ ਜਿੱਤ ਨੇ ਸ਼ੁਭਮਨ ਗਿੱਲ ਨੂੰ ਕਪਿਲ ਦੇਵ ਅਤੇ ਵਿਰਾਟ ਕੋਹਲੀ ਤੋਂ ਬਾਅਦ ਇੰਗਲੈਂਡ 'ਚ ਇੱਕ ਤੋਂ ਵੱਧ ਟੈਸਟ ਮੈਚ ਜਿੱਤਣ ਵਾਲਾ ਭਾਰਤੀ ਕਪਤਾਨ ਬਣਨ 'ਚ ਮਦਦ ਕੀਤੀ। ਕਪਿਲ ਦੇਵ ਦੀ ਅਗਵਾਈ 'ਚ ਭਾਰਤ ਨੇ 1986 ਦੀ ਲੜੀ 'ਚ ਦੋ ਟੈਸਟ ਮੈਚ ਜਿੱਤੇ ਸਨ ਅਤੇ ਕੋਹਲੀ ਨੇ ਇੰਗਲੈਂਡ 'ਚ ਕੁੱਲ ਤਿੰਨ ਟੈਸਟ ਜਿੱਤੇ ਸਨ। ਕਪਤਾਨੀ ਤੋਂ ਇਲਾਵਾ ਸ਼ੁਭਮਨ ਗਿੱਲ ਦੇ ਬੱਲੇ ਨੇ ਇਸ ਲੜੀ 'ਚ ਚਾਰ ਸੈਂਕੜਿਆਂ ਦੀ ਮਦਦ ਨਾਲ ਕੁੱਲ 754 ਦੌੜਾਂ ਬਣਾਈਆਂ। ਟੈਸਟ ਲੜੀ 'ਚ ਸ਼ੁਭਮਨ ਨੇ ਸਭ ਤੋਂ ਵੱਧ ਦੌੜਾਂ ਬਣਾਉਣ ਦੇ ਗ੍ਰਾਹਮ ਗੂਚ ਦੇ ਰਿਕਾਰਡ ਨੂੰ ਤੋੜਿਆ। ਗੂਚ ਨੇ 1990 'ਚ ਭਾਰਤ ਵਿਰੁੱਧ ਤਿੰਨ ਟੈਸਟ ਮੈਚ ਖੇਡਦਿਆਂ 752 ਦੌੜਾਂ ਬਣਾਈਆਂ ਸਨ। ਜ਼ਿਕਰਯੋਗ ਹੈ ਕਿ ਭਾਰਤ ਤੇ ਇੰਗਲੈਂਡ ਵਿਚਾਲੇ ਪੰਜਵੇਂ ਟੈਸਟ ਮੈਚ ਦੇ ਅਖੀਰਲੇ ਦਿਨ ਭਾਰਤ ਨੇ ਇੰਗਲੈਂਡ ਨੂੰ 6 ਦੌੜਾਂ ਨਾਲ ਹਰਾ ਦਿੱਤਾ ਹੈ। ਭਾਰਤ ਨੇ ਲੜੀ 2-2 ਨਾਲ ਬਰਾਬਰ ਕਰ ਲਈ ਹੈ। ਭਾਰਤ ਨੇ 374 ਦੌੜਾਂ ਦਾ ਟੀਚਾ ਰੱਖਿਆ ਸੀ। ਜਵਾਬ 'ਚ ਇੰਗਲੈਂਡ ਟੀਮ 367 ਦੌੜਾਂ ਤੇ ਆਊਟ ਹੋ ਗਈ।